ਹਾਂਜੀ ਕਿਸਾਨ ਵੀਰੋ, ਅੱਜ ਆਪਾਂ ਪਹੁੰਚੇ ਹਾਂ ਜੀ ਪਿੰਡ ਗਾਲਬ ਕਲਾਂ ਜੀ, ਜੋ ਕਿ ਤਹਿਸੀਲ ਜਗਰਾਉਂ ਤੇ ਜ਼ਿਲ੍ਹਾ ਲੁਧਿਆਣੇ ਦਾ ਪਿੰਡ ਆ ਜੀ। ਤੇ ਬੋਰ ਦੇ ਵਿੱਚ ਆਪਾਂ ਡਿੱਗੀ ਹੋਈ ਮੋਟਰ ਕੱਢਣ ਲਈ ਪਹੁੰਚੇ ਹਾਂ ਜੀ ਤੇ ਸਰਦਾਰ ਮਨਪ੍ਰੀਤ ਸਿੰਘ ਸਨ of Sarwan Singh ਦੇ ਖੇਤ ਵਿੱਚ ਪਹੁੰਚੇ ਹਾਂ ਜੀ। ਤੇ ਜੋ ਕਿ ਸਰਦਾਰ ਜਸਵੀਰ ਸਿੰਘ ਜੀ ਗਾਲਬ ਵਾਲੇ, ਉਹਨਾਂ ਨੇ ਆਪਣਾ ਨੰਬਰ ਦੇ ਕੇ ਬਾਈ ਜੀ ਉਹਨਾਂ ਨਾਲ ਸੰਪਰਕ ਕਰਾਇਆ। ਤੇ ਮੋਟਰਾਂ ਦਾ ਆਪਾਂ ਹਰ ਰੋਜ਼ ਹੀ ਡਿੱਗੀਆਂ ਕੱਢਦੇ ਹਾਂ ਜੀ, ਪਰ ਜਿਹੜੀ ਇਹ ਮੋਟਰ ਦੀ ਗੱਲ ਆ, ਤੁਹਾਨੂੰ ਦੱਸਦੇ ਸਾਰੀ ਜਾਣਕਾਰੀ ਵੀ ਇੱਥੇ ਕੀ ਗੱਲ, ਕਿਵੇਂ ਮੋਟਰ ਡਿੱਗੀ ਆ। ਤੇ ਚਲੋ ਆਪਾਂ ਕੱਢਦੇ ਹਾਂ ਮੋਟਰ, ਨਾਲੇ ਤੁਹਾਨੂੰ ਦਿੰਦੇ ਸਾਰੀ ਜਾਣਕਾਰੀ ਜੀ। ਪਹਿਲਾਂ ਪਾਉਂਦੇ ਹਾਂ ਜੀ ਫਤਿਹ ਦੀ ਸਾਂਝ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਇਹ ਬਾਈ ਜੀ ਸਰਦਾਰ ਮਨਪ੍ਰੀਤ ਸਿੰਘ ਜੀ ਸਨ of Sarwan Singh ji, ਉਹਨਾਂ ਦੇ ਖੇਤ ਵਿੱਚ ਪਹੁੰਚੇ ਜੀ। ਇਹਨਾਂ ਦੇ ਪੰਜ ਸੌ ਫੁੱਟ ਡੂੰਘਾ ਬੋਰ ਆ ਜੀ ਇਹ ਸਮਰਸੀਬਲ ਦੇ ਵਿੱਚ, ਜਿਵੇਂ ਕਿ ਆਮ ਤਕਰੀਬਨ ਢਾਈ ਸੌ, ਤਿੰਨ ਸੌ, ਚਾਰ ਸੌ ਵਾਲੇ, ਇਹ ਪੰਜ ਸੌ ਫੁੱਟ ਵਾਲਾ ਬੋਰ ਆ ਜੀ, ਪੂਰਾ ਡੂੰਘਾ ਬੋਰ ਆ। ਤੇ ਬਾਈ ਜੀ ਉਹਨਾਂ ਦੀ ਇੱਕ ਸੌ ਚਾਲੀ ਫੁੱਟ ਚਾਰ ਇੰਚੀ ਡਿਲੀਵਰੀ ਪਾਈ ਹੋਈ ਸੀ ਨੌਂ ਇੰਚੀ ਬੋਰ ਦੇ ਵਿੱਚ। ਤੇ ਦਸ ਸਾਲ ਹੋ ਗਏ ਬਾਈ ਜੀ ਉਹਨਾਂ ਦੀ ਮੋਟਰ ਪਾਈ ਨੂੰ, ਬਾਈ ਉਹਨਾਂ ਨੇ ਮੋਟਰ ਕੱਢੀ ਨਹੀਂ ਸੀ, ਬਸ ਉੱਤੋਂ ਟੋਟੇ ਹੀ ਪਾਈ ਜਾਂਦੇ ਸੀਗੇ। ਤੇ ਬਾਈ ਜੀ ਉਹਨਾਂ ਨੇ ਕੋਈ ਮੋਟਰ ਦੇ ਵਿੱਚ ਖਰਾਬੀ ਆਈ, ਕੋਈ ਟੋਟਾ ਪੈਂਦਾ ਸੀ ਸ਼ਾਇਦ, ਚੱਕ ਕੇ ਵੇਖਣ ਲੱਗੇ ਪਾਣੀ ਥੱਲੇ ਲੀਕ ਸੀ ਜਿੱਥੋਂ ਪਾਈਪ ਟੁੱਟਿਆ, ਤੇ ਚਾਰ ਪਾਈਪ ਬਾਹਰ ਆ ਗਏ, ਮੋਟਰ ਡਿੱਗ ਪਈ ਵਿੱਚ ਜੀ। ਤੇ ਚਲੋ ਜੀ, ਜ਼ਿਮੀਂਦਾਰ ਭਰਾਵਾਂ ਨੂੰ ਵੀ ਕਈ ਵਾਰੀ ਨਹੀਂ ਪਤਾ ਹੁੰਦਾ ਵੀ ਕੌਣ ਬੰਦੇ ਮੋਟਰਾਂ ਡਿੱਗੀਆਂ ਕੱਢਦੇ ਆ ਜਾਂ ਨਹੀਂ। ਤੇ ਬਾਈ ਜੀ ਉਹਨਾਂ ਨੇ ਕੋਈ ਅਣਜਾਣ ਬੰਦੇ ਸਮਝ ਲਓ ਲਾ ਲਏ, ਜਾਂ ਮੰਨ ਲਓ ਵੀ ਉਹ ਬੰਦੇ ਛੋਟੀਆਂ ਮੋਟਰਾਂ ਕੱਢਦੇ ਆ, ਜਾਂ ਉਹਨਾਂ ਨੇ ਇੰਨਾ ਡੂੰਘੇ ਬੋਰ 'ਚ ਕਿਤੇ ਨਹੀਂ ਮੋਟਰ ਕੱਢੀ ਹੋਣੀ। ਤੇ ਉਹ ਕੋਈ ਮਿਸਤਰੀ ਆਏ ਸੀ ਜੀ ਇੱਥੇ, ਤੇ ਤਿੰਨ ਦਿਨ ਟੱਕਰਾਂ ਮਾਰੀ ਗਏ, ਤਿੰਨ ਦਿਨ ਇੱਕ ਰਾਤ ਲੱਗੇ ਰਹੇ ਵਿਚਾਰੇ। ਤੇ ਚਲੋ ਉਹਨਾਂ ਤੋਂ ਮੋਟਰ ਨਿਕਲੀ ਨਹੀਂ ਗਈ ਜੀ। ਤੇ ਆਹ ਸਮਾਨ ਵੀ ਉਹਨਾਂ ਨੇ ਕੋਈ ਮੰਗਾਇਆ ਬਾਈ ਉਹਨਾਂ ਤੋਂ ਕਿਰਾਏ ਤੇ, ਤੇ ਉਹ ਇਹ ਕਿਰਾਇਆ ਵੀ ਬਾਈ ਜੀ ਉਹਨਾਂ ਨੂੰ ਜ਼ਿਮੀਂਦਾਰਾਂ ਨੂੰ ਚਲੋ ਪੈ ਗਿਆ ਵੀ, ਕਿਉਂਕਿ ਬਾਈ ਉਹਨਾਂ ਨੂੰ ਵੀ ਨਹੀਂ ਸੀ ਪਤਾ ਵੀ। ਚਲੋ ਬਾਕੀ ਜਦੋਂ ਮੁਸੀਬਤ ਦੇ ਵਿੱਚ ਫਸਿਆ ਹੋਵੇ ਬੰਦਾ ਹੀ ਪਤਾ ਨਹੀਂ ਲੱਗਦਾ, ਜਿੱਥੋਂ ਅਗਲਾ ਕਹਿੰਦਾ ਉੱਥੋਂ ਹੀ ਸਮਾਨ ਲੈਣ ਜਾਂਦਾ। ਤੇ ਉਹ ਬਾਈ ਹੁਣੀ ਵਿਚਾਰੇ ਲੱਗੇ ਰਹੇ ਤਿੰਨ ਦਿਨ ਕੱਢਣ ਜੀ, ਇੱਕ ਰਾਤ, ਤੇ ਮੋਟਰ ਨਹੀਂ ਨਿਕਲੇਗੀ। ਫਿਰ ਬਾਈ ਜਸਵੀਰ ਸਿੰਘ ਉਹਨਾਂ ਨੇ ਸਾਡਾ ਨੰਬਰ ਦੇ ਕੇ ਬਾਈ ਉਹਨਾਂ ਨਾਲ ਸੰਪਰਕ ਕਰਾਇਆ। ਤੇ ਕਿਉਂਕਿ ਆਪਣੇ ਕੋਲੇ ਸਮਾਨ ਜੀ ਆਪਾਂ ਛੇ ਤੋਂ ਸੱਤ ਸੌ ਫੁੱਟ ਤੱਕ ਆਪਣੇ ਕੋਲੇ ਸਮਾਨ ਹੁੰਦਾ ਜੀ। ਮੋਟਰ ਚਾਹੇ ਬੋਰ ਦੇ ਵਿੱਚ ਜੁੜੀਆਂ ਗਰਮ ਹੋਈਆਂ ਹੁੰਦੀਆਂ, ਫਸੀਆਂ ਵਾ, ਚਾਹੇ ਡਿੱਗੀਆਂ ਮੋਟਰਾਂ ਕੱਢਣ ਦਾ ਆਪਣੇ ਕੋਲੇ ਸਾਰਾ ਸਮਾਨ ਆ ਜੀ। ਤੇ ਵੱਡੀਆਂ ਮੋਟਰਾਂ ਦਾ ਸਪੈਸ਼ਲ ਕੰਮ ਆ ਜੀ ਆਪਣਾ ਡਿੱਗੀਆਂ ਕੱਢਣ ਦਾ। ਤੇ ਚਲੋ ਜੀ, ਆਪਾਂ ਫਿਰ ਆਪਦੀ ਮਸ਼ੀਨ ਲਿਆ ਕੇ ਸਮਾਨ ਸਾਰਾ ਪਾ ਕੇ ਤੇ ਬਾਈ ਜੀ ਉਹਨਾਂ ਦੀ ਮੋਟਰ ਕੱਢ ਰਹੇ ਆ ਜੀ ਵਿੱਚੋਂ। ਤੇ ਮੋਟਰ ਪੁਰਾਣੀ ਡਿਲੀਵਰੀ 'ਚ ਕਾਫੀ ਚਿਰ ਦੀ ਪਾਈ ਹੋਣ ਕਰਕੇ ਡਿਲੀਵਰੀ ਦੇ ਵਿੱਚ ਵਿੰਗ ਸੀਗਾ ਕੁਛ, ਪਲੇਟਾਂ ਪਲੂਟਾਂ ਵਿੰਗੀਆਂ ਸੀ, ਤਾਂ ਬੋਰ ਦੇ ਵਿੱਚ ਸਾਰੀ ਮੋਟਰ ਹੀ ਫਸ ਕੇ ਆਈ ਜੀ ਮੋਟਰ ਸਾਰੀ। ਤੇ ਉਹ ਮੋਟਰ ਆਪਾਂ ਕੱਢ ਰਹੇ ਹਾਂ। ਉਸੇ ਤਰ੍ਹਾਂ ਹੀ ਆਪਾਂ ਇਹ ਗੱਲ ਨਹੀਂ ਕਹਿੰਦੇ ਵੀ ਕਿਸੇ ਮਿਸਤਰੀ ਨੂੰ ਕੰਮ ਨਹੀਂ ਕਰਨਾ ਆਉਂਦਾ, ਚਲੋ ਸਾਰੇ ਮਿਸਤਰੀ ਬਹੁਤ ਵਧੀਆ ਕੰਮ ਕਰਦੇ ਜੀ। ਪਰ ਇੱਕ ਗੱਲ ਦਾ ਜ਼ਰੂਰ ਜੀ ਧਿਆਨ ਰੱਖਿਆ ਕਰੋ, ਮੰਨ ਲਓ ਜੇ ਆਪਣੇ ਕੋਲੇ ਸਮਾਨ ਨਹੀਂ ਗਾ ਜੀ ਉਨਾ, ਜਾਂ ਮੰਨ ਲਓ ਆਪਾਂ ਤੋਂ ਕੰਮ ਨਹੀਂ ਜਿਹੜਾ ਹੁੰਦਾ ਜੀ, ਉਹ ਜ਼ਿਮੀਂਦਾਰਾਂ ਨੂੰ ਜ਼ਰੂਰ ਦੱਸ ਦਿਆ ਕਰੋ ਬਈ ਇਹ ਸਾਡੇ ਕਰਨ ਵਾਲਾ ਨਹੀਂ, ਤੁਸੀਂ ਕਿਸੇ ਹੋਰ ਤੋਂ ਕਰਵਾ ਲਓ। ਕਿਉਂਕਿ ਜੀ ਇੱਕ ਤਾਂ ਝੋਨੇ ਦੇ ਵਿੱਚ ਪਾਣੀ ਦੀ ਬਹੁਤ ਕਿੱਲਤ ਹੁੰਦੀ ਆ ਵੀ ਪੂਰਾ ਟਾਈਮ ਪਾਣੀ ਦੀ ਬਹੁਤ ਲਾਈਟ ਬਹੁਤ ਘੱਟ ਆਉਂਦੀ ਕਰਕੇ, ਤੇ ਉਧਰੋਂ ਇੰਨੇ ਕਰੰਟ ਮਰ ਜਾਣੇ ਅਗਲੇ ਤਾਂ ਪਾਣੀ ਦੀ ਬਹੁਤ ਦਿੱਕਤ ਆ ਜਾਂਦੀ ਹੈ ਜੀ। ਤੇ ਬਾਕੀ ਡਿਲੀਵਰੀ ਸਾਰੀ ਗਲੀ ਹੋਈ ਸੀ ਟੁੱਟ ਕੇ, ਜਿੰਨੇ ਪੈਪ ਆਪਾਂ ਮੋਟਰ ਵਿੱਚ ਉੱਤੇ ਚਾਰ ਪੈਪ ਉਹ ਟੁੱਟ ਕੇ ਡਿੱਗੇ ਸੀ। ਮੋਟਰ ਆਪਾਂ ਬਾਹਰ ਕੱਢ ਲਈ, ਜਿਹੜੇ ਵਿੱਚੋਂ ਪੈਪ ਨਿਕਲੇ ਫਿਰ ਉਹ ਵੀ ਅਸੀਂ ਬਾਈ ਜੀ ਉਹਨਾਂ ਨੂੰ ਕਿਹਾ ਵੀ ਮਸ਼ੀਨ ਲਿਆਓ, ਕੱਢ ਹੀ ਦਿੰਨੇ ਆ। ਆ ਜਿਹੜੇ ਵਿੱਚੋਂ ਪੈਪ ਕੱਢੇ ਉਹ ਵੀ ਬਿਲਕੁਲ ਗਲ ਕੇ ਟੁੱਟੇ ਹੋਏ। ਕਿਸਾਨ ਭਰਾ ਵੀ ਜਿਨ੍ਹਾਂ ਦੀਆਂ ਮੋਟਰਾਂ ਡਿੱਗ ਕੇ ਟੁੱਟਦੀਆਂ ਹੁੰਦੀਆਂ ਜੀ, ਤੇ ਪਰ ਜਿਹੜੇ ਮਿਸਤਰੀ ਤੋਂ ਕਢਾਉਣੀ ਆ ਉਹ ਜ਼ਰੂਰ ਮਤਲਬ ਸਾਰਾ ਦੱਸ ਦਿਆ ਕਰੋ ਉਹਨੂੰ ਵੀ ਬਾਈ ਇੰਨੇ ਫੁੱਟ ਡੂੰਘਾ ਬੋਰ ਆ, ਵੀ ਜੇ ਤੇਰੇ ਕੋਲ ਸਮਾਨ ਹੈਗਾ ਤਾਂ ਤੂੰ ਜ਼ਰੂਰ ਕੱਢ ਦੀ। ਤੇ ਕਿਉਂਕਿ ਡੂੰਘੇ ਬੋਰਾਂ ਦੇ ਵਿੱਚ ਸਮਾਨ ਬਹੁਤ ਕਾਫੀ ਚਾਹੀਦਾ ਹੁੰਦਾ ਜੀ, ਤੇ ਉਸ ਤਰ੍ਹਾਂ ਜਾਣਕਾਰ ਮਿਸਤਰੀ ਨੂੰ ਲਾਇਆ ਕਰੋ ਵੀ ਆਪਣਾ ਕੋਈ ਨੁਕਸਾਨ ਵੀ ਨਾ ਹੋਵੇ ਬੋਰ ਦਾ, ਕਿਉਂਕਿ ਇੰਨਾ ਡੂੰਘਾ ਬੋਰ ਵੀ ਕਾਫੀ ਮਹਿੰਗਾ ਹੀ, ਦੋ ਤਿੰਨ ਲੱਖ ਰੁਪਈਏ ਦੇ ਵਿੱਚ ਬੋਰ ਹੁੰਦਾ ਵਾ। ਤੇ ਆਪਾਂ ਬਾਈ ਜੀ ਉਹਨਾਂ ਦੀ ਮੋਟਰ ਬਾਹਰ ਕੱਢਤੀ ਸਹੀ ਸਲਾਮਤ ਜੀ। ਤੇ ਜਿੰਨੇ ਵੀ ਭਰਾ ਆਪਣੇ ਪੇਜ ਨੂੰ ਵੇਖਦੇ ਰਹਿੰਦੇ ਆ ਜੀ, ਤੇ ਸਾਰੇ ਆਪਣੇ ਜੇਕਰ ਦਿੱਤੇ ਸੁਝਾਅ ਚੰਗੇ ਲੱਗਦੇ ਤਾਂ ਆਪਣੀ ਵੀਡੀਓ ਨੂੰ ਲਾਈਕ ਸ਼ੇਅਰ ਕਰ ਦਿਆ ਕਰੋ ਜੀ। ਜਿੰਨੇ ਵੀ ਭਰਾ ਫੇਸਬੁੱਕ ਤੇ ਨਵੇਂ ਜੁੜੇ ਜੀ ਤੇ ਆਪਣੇ ਪੇਜ ਨੂੰ ਫੋਲੋ ਕਰ ਲਿਓ ਤੇ YouTube channel ਨੂੰ ਸਬਸਕ੍ਰਾਈਬ ਕਰ ਲਿਓ, ਤਾਂ ਜੋ ਜੇ ਕਿਸੇ ਭਰਾ ਦਾ ਨੁਕਸਾਨ ਹੁੰਦਾ ਤਾਂ ਆਪਣਾ ਮੈਸੇਜ ਉਹਨਾਂ ਤੱਕ ਪਹੁੰਚ ਜਾਵੇ। ਤਾਂ ਆਪਣਾ ਨੰਬਰ ਸਕਰੀਨ ਤੇ ਚੱਲ ਰਿਹਾ ਜੀ, ਕਿਸੇ ਵੀ ਭਰਾ ਨੂੰ ਕੋਈ ਬੋਰ ਦੀ ਦਿੱਕਤ ਆਉਂਦੀ ਤਾਂ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਆ ਜੀ। ਜਿੰਨੇ ਵੀ ਭਰਾ ਆਪਣੇ ਆਪਣੀਆਂ ਵੀਡੀਓ ਵੇਖਦੇ ਰਹਿੰਦੇ ਆ ਜੀ, ਤੁਸੀਂ ਐਪਰੀਸ਼ੀਏਟ ਕਰਦੇ ਆ ਸਾਨੂੰ, ਅਸੀਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।